ਹਾਂਜੀ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਗੁਰਬਰਨ ਸਿੰਘ, ਲੋਕ ਸਭਾ ਬਠਿੰਡਾ ਤੋਂ ਆਜ਼ਾਦ ਉਮੀਦਵਾਰ। ਮੇਰਾ ਚੋਣ ਨਿਸ਼ਾਨ ਹੈ ਮਾਚਿਸ ਦੀ ਡੱਬੀ ਤੇ EVM ਤੇ ਮੇਰਾ ਨੰਬਰ ਹੈ ਜੀ 13। ਮੈਨੂੰ ਵੋਟ ਤੇ ਸਪੋਰਟ ਜ਼ਰੂਰ ਕਰਿਓ। ਅੱਜ ਆਪਾਂ ਮੁੱਦਾ ਲੈ ਕੇ ਆਏ ਹਾਂ ਜੋ ਪੰਜਾਬ ਦੇ ਵਿੱਚ ਜੋ ਨੌਜਵਾਨ ਪੀੜ੍ਹੀ ਹੈ, ਉਹਨਾਂ ਦਾ ਵਿਦੇਸ਼ਾਂ ਵੱਲ ਰੁਝਾਨ ਜੋ ਹੈਗਾ ਹੈ ਆਉਣ ਦਾ, ਹਨਾ, ਉਸ ਟੌਪਿਕ ਤੇ ਆਪਾਂ ਗੱਲ ਕਰਾਂਗੇ। ਉਹਦੇ ਕੀ ਕੀ ਕਾਰਨ ਨੇ, ਉਹ ਆਉਣਾ ਸਹੀ ਹੈ ਜਾਂ ਨਹੀਂ ਹੈ, ਉਸ ਟੌਪਿਕ ਤੇ ਗੱਲ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਵੀ ਉਹ ਇੱਧਰ ਆਉਣਾ ਕਿਉਂ ਚਾਹੁੰਦੇ ਆ, ਕਿਉਂਕਿ ਦੇਖੋ, ਅਗਰ ਆਪਾਂ ਮੇਰੇ ਮਾਨਸਾ, ਬਠਿੰਡੇ ਜਾਂ ਬਠਿੰਡੇ ਕਨਸਟੀਟੂਐਂਸੀ ਦੇ ਵਿੱਚ ਜਿਹੜੀਆਂ ਸਾਰੀਆਂ ਨੌ ਦੀਆਂ ਨੌ ਕਨਸਟੀਟੂਐਂਸੀਆਂ ਪੈਂਦੀਆਂ ਨੇ ਵਿਧਾਨ ਸਭਾ ਦੀਆਂ, ਉਹਦੇ ਵਿੱਚ ਜੋ ਬੱਚਿਆਂ ਦੇ ਉਹਨਾਂ ਦੇ ਰੁਝਾਨ ਇੱਧਰ ਆਉਣ ਦੇ ਜ਼ਿਆਦਾ ਤਾਂ ਨੇ ਕਿਉਂਕਿ ਉੱਥੇ ਰੋਜ਼ਗਾਰ ਜਾਂ ਉੱਥੇ ਕੋਈ ਇੰਡਸਟਰੀਅਲ ਨਹੀਂ ਹੈਗੀ, ਉਹਨਾਂ ਨੂੰ ਉੱਥੇ ਕੋਈ ਫਿਊਚਰ ਉਹਨਾਂ ਦਾ ਦਿਖਦਾ ਨਹੀਂ। ਜਿਵੇਂ 12ਵੀਂ ਕਲਾਸ ਕਰਨ ਤੋਂ ਬਾਅਦ ਉਹਨਾਂ ਨੂੰ ਪਹਿਲੀ ਗੱਲ ਤਾਂ ਗਾਈਡਲਾਈਨ ਨਹੀਂ ਹੈਗੀ ਵੀ ਉੱਥੇ ਕਿਸ ਤਰ੍ਹਾਂ ਦੇ ਇੰਸਟੀਚਿਊਟ ਦੇ ਵਿੱਚ ਉਹ ਵਧੀਆ ਪੜ੍ਹ ਸਕਦੇ ਆ। ਫਿਰ ਉਹ ਉਹਨਾਂ ਇੰਸਟੀਚਿਊਟਾਂ ਦੇ ਵਿੱਚ ਪੜ੍ਹ ਕੇ ਉਹਨਾਂ ਨੂੰ ਅੱਗੇ ਫੇਰ ਫਿਊਚਰ ਨਹੀਂ ਦਿਖਦਾ ਵੀ ਇੱਥੇ ਕੋਈ ਇੰਡਸਟਰੀ ਨਹੀਂ, ਸਾਨੂੰ ਏਰੀਏ ਚੋਂ ਬਾਹਰ ਤਾਂ ਜਾਣਾ ਹੀ ਪੈਣਾ ਨੌਕਰੀ ਕਰਨ ਦੇ ਲਈ। ਤਾਂ ਉਹ ਫਿਰ ਸੋਚਦੇ ਆ ਵੀ ਅਗਰ ਬਾਹਰ ਇੱਥੋਂ ਹੀ ਜਾਣਾ ਬਾਅਦ 'ਚ, ਤਾਂ ਫਿਰ 12ਵੀਂ ਤੋਂ ਬਾਅਦ ਹੀ ਕਿਉਂ ਨਾ ਵਿਦੇਸ਼ਾਂ ਵੱਲ ਜਾਇਆ ਜਾਵੇ, ਕਿਉਂਕਿ ਇੱਧਰ ਸੈਟਲ ਹੋਣਾ ਸੌਖਾ ਹੈ। ਇੱਧਰ ਤੁਸੀਂ ਆਪਦੇ ਜੀਵਨ ਪੱਧਰ ਨੂੰ ਜਲਦੀ ਉੱਚਾ ਚੱਕ ਸਕਦੇ ਹੋ, ਕੰਪੀਟੀਸ਼ਨ ਘੱਟ ਹੈ ਜੌਬਸ ਲੈਣ ਲਈ। ਤੇ ਉਹ ਸਾਰਾ ਸੋਚਦੇ ਹੋਏ ਫਿਰ ਉਹਨਾਂ ਨੂੰ ਲੱਗਦਾ ਵੀ ਬਾਹਰ ਜਾਣਾ, ਵਿਦੇਸ਼ਾਂ ਵੱਲ ਜਾਣਾ ਜ਼ਿਆਦਾ ਵਧੀਆ ਇੱਥੇ ਸੈਟਲ ਹੋਣ ਨਾਲੋਂ। ਤਾਂ ਇਹ ਇੱਕ ਉਹਨਾਂ ਦੀ ਮਜਬੂਰੀ ਬਣ ਚੁੱਕੀ ਹੈ ਹੁਣ ਅੱਜ ਦੇ ਟਾਈਮ ਦੇ ਵਿੱਚ ਬਾਹਰ ਆਉਣ ਦੇ ਲਈ। ਤੇ ਪੇਰੈਂਟਸ ਵੀ, ਪਹਿਲਾਂ ਹੁੰਦਾ ਸੀ ਵੀ ਬੱਚੇ ਆਪ ਆਉਣਾ ਚਾਹੁੰਦੇ ਸੀ, ਪੇਰੈਂਟਸ ਕਹਿੰਦੇ ਵੀ ਨਹੀਂ ਜਾਣਾ, ਪਰ ਹੁਣ ਉਲਟਾ ਹੋ ਚੁੱਕਿਆ, ਪੇਰੈਂਟਸ ਕਹਿੰਦੇ ਤੁਸੀਂ ਜਾਓ, ਕਿਉਂਕਿ ਪੇਰੈਂਟਸ ਨੂੰ ਵੀ ਇੰਨੀ ਕੁ ਅਵੇਅਰਨੈਸ ਆ ਚੁੱਕੀ ਵੀ ਇੱਥੇ ਕੁਛ ਨਹੀਂ ਬਣ ਰਿਹਾ। ਉੱਥੇ ਬੈਟਰ ਹੈ ਵੀ ਉੱਥੇ ਨਸ਼ਿਆਂ ਦੇ ਵਿੱਚ ਪੈਣ ਨਾਲੋਂ, ਹਨਾ, 12ਵੀਂ ਤੋਂ ਬਾਅਦ ਜਾਂ ਬੈਚਲਰ ਤੋਂ ਬਾਅਦ ਜਦੋਂ ਤੁਹਾਨੂੰ ਜੌਬ ਨਹੀਂ ਮਿਲਦੀ ਨਿਰਾਸ਼ ਹੋ ਕੇ, ਉਹਦੇ ਨਾਲੋਂ ਬੈਟਰ ਵੀ ਤੁਸੀਂ ਵਿਦੇਸ਼ਾਂ 'ਚ ਜਾਓ, ਕਿਉਂਕਿ ਇੱਧਰ ਕੰਮ ਕਰਨੇ ਪੈਂਦੇ ਤਾਂ ਅਗਲੇ ਬੰਦੇ ਨੂੰ ਇੱਕ ਜ਼ਿੰਮੇਵਾਰੀ ਮਿਲ ਜਾਂਦੀ ਹੈ ਤੇ ਜੀਵਨ ਜਿਹੜਾ ਆਪਣਾ ਪੱਧਰ ਆ ਉਹ ਥੋੜ੍ਹਾ ਵਧੀਆ ਹੋਣ ਦੇ ਲਈ ਉਹਨਾਂ ਨੂੰ ਇੱਕ ਉਮੀਦ ਹੁੰਦੀ ਹੈ। ਇਸ ਕਰਕੇ ਉਹ ਇੱਧਰ ਆ ਕੇ ਸੈਟਲ ਹੋਣ ਦੀ ਲਾਲਸਾ ਦੇ ਨਾਲ ਇੱਧਰ ਆਉਂਦੇ ਆ। ਤੇ ਦੂਜਾ ਇਹ ਹੈ ਵੀ ਉਹਨਾਂ ਨੂੰ ਆਉਣਾ ਵੀ ਚਾਹੀਦਾ, ਕਿਉਂਕਿ ਜੋ ਅੱਜ ਦੀ ਰਿਕੁਆਇਰਮੈਂਟ ਉੱਥੇ ਹੈਗੀ, ਅਗਰ ਮੈਨੂੰ ਜੌਬ ਨਹੀਂ ਮਿਲ ਰਹੀ ਅੱਜ, ਤਾਂ ਮੈਂ ਵੇਟ ਤਾਂ ਕਰੂੰਗਾ ਨਹੀਂ ਵੀ ਮੈਨੂੰ ਜੌਬ ਮਿਲੇਗੀ ਤਾਂ ਮੈਂ ਇੱਧਰ ਆਊਂਗਾ, ਤਾਂ ਮੈਨੂੰ ਆਉਣਾ ਮੇਰੇ ਲਈ ਇੱਕ ਮਜਬੂਰੀ ਹੋ ਜਾਂਦੀ ਹੈ ਨਾ। ਤੇ ਮੈਂ ਇਹਦਾ ਮਤਲਬ ਮੈਂ ਸਾਰਿਆਂ ਦੀ ਗੱਲ ਕਰ ਰਿਹਾ। ਤੇ ਇਸ ਕਰਕੇ ਉਸ ਚੱਕਰ ਦੇ ਵਿੱਚ ਇੱਧਰ ਆਉਣਾ ਜ਼ਰੂਰੀ ਹੈ। ਪਰ ਹੁਣ ਇੱਕ ਇਹ ਹੈ ਵੀ ਉੱਥੋਂ ਆਉਣ ਦੇ ਲਈ ਅਵੇਅਰਨੈਸ ਬਹੁਤ ਘੱਟ ਹੈ। ਅਗਰ ਆਪਾਂ ਇਹ ਚੋਣ ਜਿੱਤਦੇ ਹਾਂ ਜਾਂ ਉਸ ਤੋਂ ਬਾਅਦ ਇੱਕ ਸੰਸਥਾ ਐਸੀ ਬਣਾਈ ਜਾਏਗੀ ਜੋ ਬੱਚਿਆਂ ਨੂੰ ਉੱਥੇ ਹੈਲਪ ਕਰੇਗੀ ਵੀ ਕਿੱਦਾਂ ਤੁਸੀਂ ਬਾਹਰ ਆਉਣਾ, ਕਿਹੜੀਆਂ ਕਿਹੜੀਆਂ ਉੱਥੇ ਚੀਜ਼ਾਂ ਦਾ ਧਿਆਨ ਰੱਖਣਾ। ਪਹਿਲਾਂ ਏਜੰਟ ਉੱਥੇ ਅੱਜ ਕੱਲ੍ਹ ਬਹੁਤ ਜ਼ਿਆਦਾ ਠੱਗੀ ਚੋਰੀ ਕਰ ਰਹੇ ਹੈ ਬੱਚਿਆਂ ਨਾਲ, ਕਿਉਂਕਿ ਬੱਚਿਆਂ ਨੂੰ ਅਵੇਅਰਨੈਸ ਹੁੰਦੀ ਨਹੀਂ, ਪੇਰੈਂਟਸ ਨੂੰ ਵੀ ਨਹੀਂ ਹੁੰਦੀ। ਉਹਨਾਂ ਨੂੰ ਬਸ ਇਹ ਹੁੰਦਾ ਵੀ ਅਸੀਂ ਬਾਹਰ ਜਾਣਾ ਕਿਸੇ ਤਰੀਕੇ ਨਾਲ, ਤਾਂ ਉਹ ਜਾਣ ਬੁੱਝ ਕੇ ਇੱਕ ਦੋ ਗਲਤ ਡਾਕੂਮੈਂਟ ਲਾ ਕੇ ਇੱਧਰ ਪ੍ਰਾਈਵੇਟ ਕਾਲਜਾਂ ਦੇ ਵਿੱਚ ਭੇਜ ਦਿੰਦੇ। ਜਾਂ ਅਗਰ ਆਪਾਂ ਕੈਨੇਡਾ ਦੀ ਗੱਲ ਕਰਾਂ ਤਾਂ ਕੈਨੇਡਾ ਸਰਕਾਰ ਵੱਲੋਂ ਇੱਕ DLI institute ਦੀ ਲਿਸਟ ਹੈ। DLI ਮਤਲਬ ਡੈਜਿਗਨੇਟਡ ਲਰਨਿੰਗ ਇੰਸਟੀਚਿਊਟ ਦੀ ਇੱਕ ਪ੍ਰੋਪਰ ਲਿਸਟ ਬਣੀ ਹੋਈ ਹੈ ਵੈਬਸਾਈਟ ਤੇ, ਜਿਹਦੇ ਉੱਤੇ ਤੁਸੀਂ ਜਾ ਸਕਦੇ ਹੋ, ਦੇਖ ਸਕਦੇ ਹੋ ਵੀ ਕਿਹੜੇ ਕਾਲਜ ਨੂੰ ਮਾਨਤਾ ਪ੍ਰਾਪਤ ਹੈਗੀ ਹੈ ਇੱਧਰ ਕੈਨੇਡਾ ਸਰਕਾਰ ਵੱਲੋਂ ਐਜੂਕੇਸ਼ਨ ਕੰਪਲੀਟ ਕਰਨ ਤੋਂ ਬਾਅਦ ਵਰਕ ਪਰਮਿਟ ਇਸ਼ੂ ਕਰਨ ਦੀ। ਪਰ ਉੱਧਰ ਬੱਚਿਆਂ ਨੂੰ ਅਵੇਅਰਨੈਸ ਨਹੀਂ ਹੁੰਦੀ ਇਹਦੀ, ਇਸ ਕਰਕੇ ਉਹ ਏਜੰਟਾਂ ਨੇ ਉੱਥੇ ਬਿਜ਼ਨਸ ਬਣਾਏ ਹੋਏ, ਇੱਧਰ ਜੋ ਪ੍ਰਾਈਵੇਟ ਕਾਲਜ ਖੋਲ੍ਹੇ ਹੋਏ ਉਹਨਾਂ ਦੇ ਵਿੱਚ ਉਹਨਾਂ ਬੱਚਿਆਂ ਨੂੰ ਭੇਜ ਕੇ ਉਹਨਾਂ ਨਾਲ ਠੱਗੀ ਮਰਵਾ ਦਿੰਦੇ। ਉਸ ਤੋਂ ਬਾਅਦ ਉਹਨਾਂ ਨੂੰ ਵਰਕ ਪਰਮਿਟ ਮਿਲਦਾ ਨਹੀਂ ਤੇ ਬੱਚਿਆਂ ਨੂੰ ਉਰੇ ਆ ਕੇ ਇੰਸਟੀਟਿਊਟ ਚੇਂਜ ਕਰਨਾ ਪੈਂਦਾ, ਤਾਂ ਸਿੱਧਾ ਉਹਨਾਂ ਦਾ 10-12 ਲੱਖ ਰੁਪਏ ਦਾ ਨੁਕਸਾਨ ਹੋ ਜਾਂਦਾ, ਕਿਉਂਕਿ ਬੱਚੇ ਨੂੰ ਇਹ ਆ ਕਿ ਜਦੋਂ ਪਤਾ ਲੱਗਦਾ ਪਹਿਲੇ 2-4 ਮਹੀਨੇ ਦੇ ਵਿੱਚ ਹੀ, ਤਾਂ ਉਹਨਾਂ ਨੂੰ ਇੰਸਟੀਟਿਊਟ ਚੇਂਜ ਕਰਨੇ ਪੈਂਦੇ ਤੇ ਉਹਨਾਂ ਦਾ ਇੱਕ ਸਾਲ ਦੀ ਪੇਰੈਂਟਸ ਦੀ ਉੱਧਰੋਂ ਕਮਾਈ ਹੋਈ ਕਮਾਈ ਹੈ ਨਾ, ਤੇ ਉਹ ਬੇਕਾਰ ਚਲੀ ਜਾਂਦੀ। ਉਹਦੇ ਲਈ ਅਵੇਅਰਨੈਸ ਹੋਣੀ ਜ਼ਰੂਰੀ ਹੈ। ਉਹਦੇ ਲਈ ਇੱਕ ਪ੍ਰੋਪਰ ਇੰਸਟੀਟਿਊਟ ਬਣੇਗਾ ਉੱਥੇ, ਸੌਰੀ, ਇੱਕ ਸੰਸਥਾ ਬਣੇਗੀ ਜਿਹੜੀ ਬੱਚਿਆਂ ਨੂੰ ਉੱਥੇ ਸਹਾਇ ਕਰੇਗੀ, ਇੱਧਰ ਆਉਣ ਦੇ ਲਈ ਹੈਲਪ ਕਰੇਗੀ ਤੇ ਉਹਨਾਂ ਨੂੰ ਪ੍ਰੋਗਰਾਮ ਵੀ ਦੱਸੇਗੀ ਕਿਹੜੇ ਪ੍ਰੋਗਰਾਮ ਦੇ ਵਿੱਚ ਬੇਸਡ ਔਨ there, ਮਤਲਬ ਉਹਨਾਂ ਦੇ ਪ੍ਰੋਫਾਈਲ ਦੇ ਬੇਸ ਤੇ ਕਿਹੜਾ ਪ੍ਰੋਗਰਾਮ ਜ਼ਿਆਦਾ ਵਧੀਆ ਸੂਟੇਬਲ ਹੋਏਗਾ। ਉਹਦੇ ਲਈ ਉਹਨਾਂ ਨੂੰ ਹੈਲਪ ਕਰ ਪਾਵਾਂਗੇ, ਇੱਕ ਪ੍ਰੋਪਰ ਸੰਸਥਾ ਬਣੇਗੀ ਉੱਥੇ। ਤੇ ਇਹ ਦੂਜਾ ਮਤਲਬ ਸੰਸਥਾ ਵੱਲੋਂ ਜਾਂ ਮੇਰੇ ਵੱਲੋਂ ਇੱਕ ਸਲਾਹ ਜ਼ਰੂਰ ਹੈ ਵੀ ਅਗਰ ਬੱਚੇ ਆਪਾਂ ਇੱਧਰ ਭੇਜ ਰਹੇ ਹਾਂ, ਅਗਰ ਉਹਨਾਂ ਨੂੰ ਉੱਥੇ ਬੈਚਲਰ ਕਰਾ ਕੇ ਭੇਜਿਆ ਜਾਵੇ ਇੱਧਰ, ਤਾਂ ਉਹ ਜ਼ਿਆਦਾ ਬੈਟਰ ਹੈ। ਉੱਧਰੋਂ ਬੈਚਲਰ ਕਰਕੇ ਆ ਕੇ ਜਦੋਂ ਇੱਧਰ ਪੋਸਟ ਗ੍ਰੈਜੂਏਟ ਡਿਪਲੋਮਾ ਕਰਨ ਜਾਂ ਡਿਗਰੀ ਕਰਨ ਆ ਕੇ, ਤਾਂ ਤੁਹਾਡੀ ਇੱਕ ਪੜ੍ਹਿਆਂ ਲਿਖਿਆਂ ਦੇ ਵਿੱਚ ਕੈਟਾਗਰੀ ਦੇ ਵਿੱਚ ਆਉਣ ਲੱਗ ਜਾਂਦੇ, ਤੁਹਾਡੀ ਇੱਕ ਬੈਚਲਰ ਹੋ ਜਾਂਦੀ ਬਹਾਨੇ ਨਾਲ ਉੱਥੇ। ਇੱਥੇ ਆ ਕੇ ਤੁਸੀਂ ਪਲੱਸ 2 ਤੋਂ ਬਾਅਦ ਜਾਂ 12ਵੀਂ ਕਲਾਸ ਤੋਂ ਬਾਅਦ ਜਦੋਂ 1-2 ਸਾਲ ਦਾ ਡਿਪਲੋਮਾ ਕਰਦੇ ਹੋ, ਕਰਦੇ ਕਰਾਂਦੇ ਤੁਹਾਨੂੰ PR ਲੈਂਦੇ ਰਹਿੰਦੇ 4-5 ਸਾਲ ਲੰਘ ਜਾਂਦੇ, ਉਸ ਤੋਂ ਬਾਅਦ ਬੈਚਲਰ ਕਰਨੀ ਔਖੀ ਹੋ ਜਾਂਦੀ, ਕਿਉਂਕਿ ਇੱਕ ਤੁਹਾਡੀ ਉਮਰ ਹੋ ਜਾਂਦੀ ਹੈ ਜਿਹਦੇ ਵਿੱਚ ਪੇਰੈਂਟਸ ਕਹਿੰਦੇ ਵੀ ਮੈਰਿਜ ਕਰਾ ਲਓ ਹੁਣ। ਜਦੋਂ ਇੱਕ ਵਾਰ ਮੈਰਿਜ ਦੇ ਚੱਕਰ 'ਚ ਪੈ ਗਏ ਤੁਸੀਂ, ਫਿਰ ਬੱਚੇ, ਫਿਰ ਬੈਚਲਰ ਕਰਨੀ ਔਖੀ ਹੈ ਇੱਧਰ ਆ ਕੇ। ਤੇ ਬੈਟਰ ਆ ਵੀ ਉੱਥੋਂ ਕਰਕੇ ਆਓ, ਉਹਦੇ ਨਾਲ ਤੁਹਾਡੀ ਲਾਈਨ ਵੀ ਬਣਦੀ ਹੈ ਤੇ ਇੱਕ ਤੁਸੀਂ ਅੱਗੇ ਇੱਥੇ ਗਰੋ ਵੀ ਕਰ ਸਕਦੇ ਹੋ, ਕਿਉਂਕਿ ਜ਼ਿਆਦਾ ਪੜ੍ਹੇ ਲਿਖੇ ਹੋਵੋਗੇ ਤਾਂ ਓਬਵੀਅਸਲੀ ਗਰੋਥ ਜ਼ਿਆਦਾ ਹੋਏਗੀ। ਦੂਜਾ ਤੀਜਾ ਇਹ ਹੈ ਵੀ ਤੁਸੀਂ ਉਹ ਬੈਚਲਰ ਕਰਕੇ ਅਗਰ ਆਓਗੇ ਤਾਂ ਤੁਸੀਂ ਬਾਅਦ 'ਚ ਇਨ ਫਿਊਚਰ 5 ਸਾਲਾਂ ਨੂੰ, 10 ਸਾਲਾਂ ਨੂੰ, 15 ਸਾਲਾਂ ਨੂੰ ਅਗਰ ਤੁਹਾਡਾ ਵੈਲ ਸੈਟਲ ਹੋ ਗਏ ਇੱਥੇ ਜਾਂ ਤੁਹਾਡਾ ਮੂਡ ਵਾਪਸ ਜਾਣ ਦਾ ਹੈਗਾ, ਤਾਂ ਬੈਕ ਇੰਡੀਆ ਦੇ ਵਿੱਚ ਵੀ ਕੁਆਲੀਫਿਕੇਸ਼ਨ ਦੀ ਤੁਹਾਨੂੰ ਪਤਾ ਹੀ ਹੈ ਜ਼ਰੂਰਤ ਹੈਗੀ ਹੈ, ਤਾਂ ਕੋਈ ਤੁਹਾਡੇ ਲਈ ਡਿਗਰੀਆਂ ਹੋਣਗੀਆਂ ਪਹਿਲਾਂ ਹੀ ਤਾਂ ਤੁਸੀਂ ਵਾਪਸ ਜਾਣਾ ਤੁਹਾਡੇ ਲਈ ਸੌਖਾ ਹੋਏਗਾ। ਅਗਰ ਔਨ the other ਵੇ, ਮਤਲਬ ਅਗਰ ਤੁਸੀਂ ਦੂਸਰੀ ਸਾਈਡ ਗੱਲ ਕਰੀਏ ਆਪਾਂ, ਤਾਂ ਤੁਹਾਡੇ ਲਈ ਜਾਣਾ ਥੋੜ੍ਹਾ ਜਿਹਾ ਔਖਾ ਹੋ ਜਾਏਗਾ। 12ਵੀਂ ਤੋਂ ਬਾਅਦ ਇੱਧਰ ਆਏ ਹੋਏ, ਇੱਧਰ ਸੈਟਲ ਹੋਣਾ ਤੇ ਉਹ ਸਾਰਾ ਕੁਛ ਮੈਟਰ ਕਰਦੇ ਹੋਏ ਸਾਡੀ ਰਿਕਮੈਂਡੇਸ਼ਨ ਜ਼ਰੂਰ ਹੈ ਬੈਚਲਰ ਕਰਕੇ ਆਉਣ ਬੱਚੇ ਤੇ ਆਉਣਾ ਜ਼ਰੂਰ ਚਾਹੀਦਾ। ਤੇ ਉਹਦੇ ਕਾਰਨ ਇਹੀ ਨੇ ਵੀ ਕਿਉਂਕਿ ਉੱਥੇ ਰੋਜ਼ਗਾਰ ਨਹੀਂ ਹੈਗੇ, ਬੱਚਿਆਂ ਨੂੰ ਮੌਕੇ ਨਹੀਂ ਹੈਗੇ, ਇਸ ਕਰਕੇ ਉਹ ਮਜਬੂਰਨ ਇੱਧਰ ਆਉਣ ਲਈ ਤਿਆਰ ਨੇ, ਜਿਹਦੀ ਕੈਨੇਡਾ, USA, UK ਜਿੱਧਰ ਵੀ ਬੱਚੇ ਜਾ ਰਹੇ ਨੇ। ਤੇ ਉਹ ਪੇਰੈਂਟਸ ਅਦਰਵਾਈਜ਼ ਕੋਈ ਨਹੀਂ ਚਾਹੁੰਦਾ ਵੀ ਅਸੀਂ ਆਪਦਾ ਘਰ ਛੱਡ ਕੇ, ਹੈ ਨਾ, ਆਪਣਾ ਮਤਲਬ ਇੱਕ ਛੱਡ ਕੇ ਘਰ ਨੂੰ, ਘਰ ਬਾਰ ਨੂੰ, ਪੇਰੈਂਟਸ ਨੂੰ, ਜਾਂ ਪੇਰੈਂਟਸ ਦਾ ਵੀ ਨਹੀਂ ਦਿਲ ਕਰਦਾ ਬੱਚੇ ਨੂੰ ਬਾਹਰ ਭੇਜਣ ਨੂੰ, ਪਰ ਉਹਨਾਂ ਦੀ ਮਜਬੂਰੀ ਬਣ ਚੁੱਕੀ ਹੈ, ਕਿਉਂਕਿ ਉੱਥੇ ਨਸ਼ੇ ਦੀ ਬਹੁਤ ਵੱਡੀ ਪ੍ਰੋਬਲਮ ਹੈ, ਬੇਰੁਜ਼ਗਾਰੀ ਦੀ ਪ੍ਰੋਬਲਮ ਹੈ, ਹਾਇਰ ਐਜੂਕੇਸ਼ਨ ਦੇ ਗੁੱਡ ਇੰਸਟੀਟਿਊਟ ਨਹੀਂ ਹੈਗੇ ਉੱਥੇ ਏਰੀਏ 'ਚ। ਤਾਂ ਇਹ ਸਾਰਿਆਂ 'ਤੇ ਕੰਮ ਕਰਨ ਦੀ ਜ਼ਰੂਰਤ ਹੈ। ਪਰ ਮਤਲਬ ਅੱਜ ਆਪਾਂ ਇਹ ਕਹਾਂਗੇ ਵੀ ਬੱਚੇ ਜੋ ਇੱਧਰ ਆਉਣਾ ਚਾਹੁੰਦੇ ਆ, ਉਹਨਾਂ ਨੂੰ ਆਉਣਾ ਚਾਹੀਦਾ, ਆ ਕੇ ਉਹ ਇੱਧਰ ਤਰੱਕੀਆਂ ਕਰਨ, ਬਾਅਦ 'ਚ ਜਦੋਂ ਉਹਨਾਂ ਨੂੰ ਮੌਕਾ ਮਿਲੇ ਤਾਂ ਆਪਦੀ ਕੰਟਰੀ ਦੇ ਵਿੱਚ ਪਰਤਣ ਦੇ ਲਈ, ਉੱਥੋਂ ਦੇ ਸਮਾਜ ਨੂੰ ਸੁਧਾਰਨ ਦੇ ਲਈ ਦੁਬਾਰਾ ਜਾਣ ਦੇ ਲਈ ਅਗਰ ਜਜ਼ਬਾ ਰੱਖਦੇ ਹੋਣ ਤਾਂ ਉਹਨਾਂ ਨੂੰ ਵਾਪਸ ਜਾਣ ਦੇ ਲਈ ਵੀ ਆਪਾਂ ਉਤਸ਼ਾਹਿਤ ਕਰ ਸਕਦੇ ਹਾਂ। ਤਾਂ ਦੋਨੋਂ ਪੱਖ ਹੀ ਵਧੀਆ ਨੇ। ਤੇ ਇੰਨਾ ਕਹਿੰਦਾ ਹੋਇਆ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਮੈਨੂੰ ਸੁਣਿਆ ਤੇ ਮੈਨੂੰ ਵੋਟ ਤੇ ਸਪੋਰਟ ਜ਼ਰੂਰ ਕਰਿਓ।
ਮੇਰਾ ਚੋਣ ਨਿਸ਼ਾਨ ਮਾਚਿਸ ਦੀ ਡੱਬੀ ਹੈ ਤੇ EVM ਤੇ ਨੰਬਰ 13। ਤੋ ਇੰਨਾ ਕਹਿੰਦਾ ਹੋਇਆ ਧੰਨਵਾਦ ਜੀ ਤੁਹਾਡਾ ਦੁਬਾਰਾ ਤੇ ਸਤਿ ਸ੍ਰੀ ਅਕਾਲ ਜੀ।